DainikSavera TV ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ ਤੇ ਗੱਲ ਕਰਦੇ ਹਾਂ ਭਾਰਤ ਬਨਾਮ ਬੰਗਲਾਦੇਸ਼ ਪਹਿਲਾ ਟੈਸਟ ਮੈਚ ਤੇ ਪਹਿਲੀ ਇਨਿੰਗਸ ਦੇ ਵਿੱਚ ਭਾਰਤ ਨੇ 376 ਰਨਸ ਬਣਾਏ ਨੇ ਤੇ ਭਾਰਤੀ ਕ੍ਰਿਕਟ ਟੀਮ ਆਲ ਆਊਟ ਹੋ ਗਈ ਹੈ। ਇਹ ਰਨਸ ਬਹੁਤ ਅੱਛੇ ਨੇ ਕਿਉਂਕਿ ਕੱਲ ਇੱਕ ਟਾਈਮ ਤੇ ਭਾਰਤ ਦੀਆਂ 6 ਵਿਕਟਾਂ ਸਿਰਫ 144 ਰਨਸ ਤੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ। ਇਸੇ ਤਹਿਤ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਨਵਾਂ ਦਫ਼ਤਰ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ WhatsApp number 9779100200 ਵੀ ਜਾਰੀ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਕੇਵਲ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖੇਗੀ। ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chatbot ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ, ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ, ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ।
ਉਸ ਤੋਂ ਬਾਅਦ ਜੋ ਪਾਰੀ ਖੇਲੀ ਰਵੀਚੰਦਰਨ ਅਸ਼ਵਿਨ ਨੇ ਤੇ ਰਵਿੰਦਰ ਜਡੇਜਾ ਨੇ, ਉਹਨਾਂ ਨੇ ਭਾਰਤ ਨੂੰ ਇਸ ਸੋਲਿਡ ਸਿਚੁਏਸ਼ਨ ਦੇ ਵਿੱਚ ਲੈ ਆਂਦਾ ਹੈ। ਭਾਰਤ ਨੇ ਅੱਜ ਲੰਚ ਤੋਂ ਪਹਿਲਾਂ ਹੀ ਆਪਣੀਆਂ ਸਾਰੀਆਂ ਵਿਕਟਾਂ ਗਵਾ ਲਈਆਂ ਤੇ ਭਾਰਤ ਨੇ 376 ਰਨਸ ਬਣਾਏ ਨੇ ਪਹਿਲੇ ਇਨਿੰਗਸ ਦੇ ਵਿੱਚ। ਮੈਂ ਤੁਹਾਨੂੰ ਦੱਸ ਦਿਆਂ, ਵਰਲਡ ਟੈਸਟ ਚੈਂਪੀਅਨਸ਼ਿਪ ਦੀ ਇਹ ਟੈਸਟ ਸੀਰੀਜ਼ ਚੱਲਦੀ ਪਈ ਹੈ, ਭਾਰਤ ਬਨਾਮ ਬੰਗਲਾਦੇਸ਼, ਦੋ ਟੈਸਟ ਮੈਚ ਖੇਡੇ ਜਾਣੇ ਨੇ। ਪਹਿਲਾ ਟੈਸਟ ਮੈਚ ਚੇਨਈ ਦੇ ਚੇਪਕ ਸਟੇਡੀਅਮ ਦੇ ਵਿੱਚ ਖੇਡਿਆ ਜਾ ਰਿਹਾ ਹੈ, ਜਿੱਥੇ ਕਿਹਾ ਜਾ ਰਿਹਾ ਸੀਗਾ ਕਿ ਇਹ ਜਿਹੜੀ ਪਿੱਚ ਹੈ, ਇਹ ਜਿਹੜਾ ਮੈਦਾਨ ਹੈ, ਇਹ ਸਪਿਨਰਸ ਦੇ ਲਈ ਬਹੁਤ ਜ਼ਬਰਦਸਤ ਪਿੱਚ ਹੈ, ਬਟ ਹੋਇਆ ਉਸ ਤੋਂ ਬਿਲਕੁਲ ਉਲਟ। ਬੰਗਲਾਦੇਸ਼ ਦੇ ਜੋ ਤੇਜ਼ ਗੇਂਦਬਾਜ਼ ਸੀਗੇ, ਉਹਨਾਂ ਨੇ ਭਾਰਤੀ ਬੱਲੇਬਾਜ਼ਾਂ ਨੂੰ ਮੈਦਾਨ ਤੇ ਟਿਕਣ ਨਹੀਂ ਦਿੱਤਾ। ਕੱਲ ਅਸੀਂ ਦੇਖਿਆ ਵਿਰਾਟ ਕੋਹਲੀ, ਰੋਹਿਤ ਸ਼ਰਮਾ 6 ਰਨਸ ਤੇ ਆਊਟ ਹੋਏ, ਸ਼ੁਭਮਨ ਗਿੱਲ 0 ਰਨਸ ਤੇ ਆਊਟ ਹੋਏ। ਉਸ ਤੋਂ ਬਾਅਦ ਜਾਇਸਵਾਲ ਤੇ ਰਿਸ਼ਭ ਪੰਤ ਨੇ ਇੱਕ ਛੋਟੀ ਜਿਹੀ ਸਾਝੇਦਾਰੀ ਕੀਤੀ, ਉਹ ਵੀ ਜਲਦੀ ਆਊਟ ਹੋ ਗਏ। ਅਗਰ ਰਵੀਚੰਦਰਨ ਅਸ਼ਵਿਨ ਤੇ ਜਡੇਜਾ ਨਾ ਟਿਕਦੇ ਤੇ ਭਾਰਤ ਸ਼ਾਇਦ 150 ਰਨਸ ਵੀ ਬਹੁਤ ਮੁਸ਼ਕਲ ਦੇ ਨਾਲ ਬਣਾ ਪਾਉਂਦਾ। ਹੁਣ ਬਹੁਤ ਵੱਡਾ ਚੈਲੰਜ ਬੰਗਲਾਦੇਸ਼ ਦੇ ਜਿਹੜੇ ਬੱਲੇਬਾਜ਼ ਨੇ ਉਹਨਾਂ ਦੇ ਸਾਹਮਣੇ ਹੋਏਗਾ।
ਜਸਪ੍ਰੀਤ ਬੁਮਰਾਹ ਨੂੰ ਝੇਲਣਾ। ਅਗਰ ਉਹਨਾਂ ਦੇ ਤੇਜ਼ ਗੇਂਦਬਾਜ਼ ਇੰਨੀ ਅੱਛੀ ਗੇਂਦਬਾਜ਼ੀ ਕਰ ਸਕਦੇ ਨੇ ਤੇ ਸਾਡੇ ਜੋ ਵਰਲਡ ਕਲਾਸ ਗੇਂਦਬਾਜ਼ ਨੇ ਜਸਪ੍ਰੀਤ ਬੁਮਰਾਹ, ਮੁਹੰਮਦ ਸਿਰਾਜ ਤੇ ਆਕਾਸ਼ਦੀਪ। ਆਕਾਸ਼ਦੀਪ ਦਾ ਨਾਮ ਮੈਂ ਇਸ ਲਈ ਲੈਣਾ ਚਾਹਾਂਗਾ ਕਿਉਂਕਿ ਹੁਣੇ-ਹੁਣੇ ਦਲੀਪ ਟਰਾਫੀ ਦਾ ਜੋ ਫਸਟ ਰਾਊਂਡ ਉਹਨਾਂ ਨੇ ਖੇਡਿਆ ਹੈ, ਬਹੁਤ ਅੱਛੀ ਪਰਫਾਰਮੈਂਸ ਉੱਥੇ ਦਿੱਤੀ ਹੈ। ਤੇ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਹ ਜੋ ਲੋਕਲ ਮੈਦਾਨ ਹੈ ਰਵੀਚੰਦਰਨ ਅਸ਼ਵਿਨ ਦਾ, ਬੇਸ਼ੱਕ ਬੰਗਲਾਦੇਸ਼ ਦੇ ਜੋ ਸਪਿਨਰਸ ਨੇ ਉਹ ਪਿਚ ਦਾ ਫਾਇਦਾ ਨਹੀਂ ਉਠਾ ਪਾਏ, ਬਟ ਜਿੱਦਾਂ ਜਿੱਦਾਂ ਇਹ ਪਿਚ ਪੁਰਾਣੀ ਹੁੰਦੀ ਜਾਏਗੀ, ਪੈਚਿਸ ਬਣਦੇ ਜਾਣਗੇ ਤੇ ਸਪਿਨਰਸ, ਜੋ ਭਾਰਤੀ ਸਪਿਨਰਸ ਨੇ, ਉਹ ਇਸ ਪਿਚ ਦਾ ਫਾਇਦਾ ਉਠਾ ਸਕਦੇ ਨੇ, ਅਸ਼ਵਿਨ ਤੇ ਜਡੇਜਾ। ਮੈਂ ਤੁਹਾਨੂੰ ਡਿਟੇਲ 'ਚ ਦੱਸ ਦਿਆਂ ਇਸ ਮੈਚ ਬਾਰੇ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ 376 ਰਨਸ ਬਣਾਏ ਨੇ। ਮੈਚ ਦੇ ਇਸ ਇਨਿੰਗਸ ਤੇ, ਪਹਿਲੀ ਇਨਿੰਗਸ ਦੇ ਸਟਾਰ ਰਹੇ ਨੇ ਰਵੀਚੰਦਰਨ ਅਸ਼ਵਿਨ, ਜਿਨ੍ਹਾਂ ਨੇ ਆਪਣੇ ਕਰੀਅਰ ਦੀ 6ਵੀਂ ਸੈਂਚੁਰੀ ਲਗਾਈ ਹੈ। ਸੋ ਅਸ਼ਵਿਨ, ਜਿਨ੍ਹਾਂ ਨੂੰ ਗੇਂਦਬਾਜ਼ੀ ਆਲਰਾਊਂਡਰ ਦੇ ਤੌਰ ਤੇ ਜਾਣਿਆ ਜਾਂਦਾ ਹੈ, ਉਹਨਾਂ ਨੇ ਇਸ ਮੈਚ ਦੇ ਵਿੱਚ ਆਪਣੀ ਇੰਟਰਨੈਸ਼ਨਲ 6ਵੀਂ ਸੈਂਚੁਰੀ ਲਗਾਈ ਹੈ। 133 ਗੇਂਦਾਂ ਦੇ ਵਿੱਚ 113 ਰਨਸ ਅਸ਼ਵਿਨ ਨੇ ਬਣਾਏ ਨੇ। ਜਡੇਜਾ ਥੋੜਾ ਜਿਹਾ ਉਹਨਾਂ ਲਈ ਸੈਡ ਫੀਲ ਹੋ ਰਿਹਾ ਕਿਉਂਕਿ ਉਹ ਸ਼ਤਕ ਬਣਾਉਣ ਤੋਂ ਚੂਕ ਗਏ। 86 ਰਨਸ ਬਣਾਏ ਜਡੇਜਾ ਨੇ 124 ਗੇਂਦਾਂ ਦੇ ਵਿੱਚ, ਜਾਇਸਵਾਲ ਨੇ 56 ਰਨ ਬਣਾਏ 118 ਗੇਂਦਾਂ ਦੇ ਵਿੱਚ ਤੇ ਪੰਤ ਨੇ 39 ਰਨਸ ਬਣਾਏ 52 ਗੇਂਦਾਂ ਦੇ ਵਿੱਚ। ਸੋ ਬੰਗਲਾਦੇਸ਼ ਹੁਣ ਉਹਨਾਂ ਦੀ ਪਾਰੀ ਸ਼ੁਰੂ ਹੋਣ ਵਾਲੀ ਹੈ ਤੇ ਅਸ਼ਵਿਨ ਇੱਕ ਵਾਰੀ ਉਹਨਾਂ ਨੇ ਦਿਖਾ ਦਿੱਤਾ ਹੈ ਕਿ ਉਹ ਕਿਉਂ ਉਹਨਾਂ ਨੂੰ ਟੀਮ ਇੰਡੀਆ ਦੀ ਖਾਸ ਤੌਰ ਤੇ ਟੈਸਟ ਕ੍ਰਿਕਟ ਦੇ ਵਿੱਚ ਬੈਕਬੋਨ ਕਿਹਾ ਜਾਂਦਾ ਹੈ। 11 ਚੌਕੇ ਅਸ਼ਵਿਨ ਨੇ ਲਗਾਏ ਨੇ ਤੇ 2 ਛੱਕੇ ਵੀ ਉਹਨਾਂ ਨੇ ਲਗਾਏ ਨੇ। ਮੈਂ ਫੇਰ ਦੱਸ ਦਿਆਂ, ਇੱਕ ਟਾਈਮ ਤੇ ਭਾਰਤ ਦਾ ਸਕੋਰ 144 ਰਨਸ ਤੇ 6 ਵਿਕਟਾਂ ਆਊਟ ਹੋ ਚੁੱਕੀਆਂ ਸੀਗੀਆਂ ਐਂਡ ਉੱਥੋਂ 374 ਰਨਸ ਕਰਨਾ ਇਹ ਇੱਕ ਬਹੁਤ ਬਹੁਤ 376 ਰਨਸ ਕਰਨਾ ਇੱਕ ਬਹੁਤ ਵੱਡੀ ਜਿੱਤ ਹੋਏਗੀ ਪਹਿਲੀ ਇਨਿੰਗਸ ਦੇ ਵਿੱਚ ਭਾਰਤੀ ਟੀਮ ਦੀ। ਓਵਰਆਲ ਅਗਰ ਪਲੇਅਰਸ ਦੀ ਗੱਲ ਕਰੀਏ, ਜਾਇਸਵਾਲ ਨੇ 118 ਗੇਂਦਾਂ ਦੇ ਵਿੱਚ 56 ਰਨਸ ਬਣਾਏ ਨੇ। ਰੋਹਿਤ ਸ਼ਰਮਾ ਕਪਤਾਨ 19 ਗੇਂਦਾਂ ਦੇ ਵਿੱਚ 6 ਰਨਸ ਬਣਾ ਕੇ ਆਊਟ ਹੋ ਗਏ। ਸ਼ੁਭਮਨ ਗਿੱਲ 0 ਤੇ ਆਊਟ ਹੋਏ, ਵਿਰਾਟ ਕੋਹਲੀ 6 ਰਨਸ ਤੇ ਆਊਟ ਹੋਏ, ਰਿਸ਼ਭ ਪੰਤ 39 ਰਨਸ ਬਣਾ ਕੇ ਆਊਟ ਹੋਏ। ਕੇਐਲ ਰਾਹੁਲ ਤੇ ਸਵਾਲ ਉੱਠ ਸਕਦੇ ਨੇ ਕਿਉਂਕਿ ਬਹੁਤ ਚਾਂਸਸ ਉਹਨਾਂ ਨੂੰ ਮਿਲ ਚੁੱਕੇ ਨੇ, ਚਾਹੇ ਉਹ T20 team ਹੋਵੇ, ਵਨਡੇ ਟੀਮ ਹੋਵੇ, ਹੁਣ ਟੈਸਟ ਕ੍ਰਿਕਟ ਹੋਵੇ। ਦਲੀਪ ਟਰਾਫੀ ਦੇ ਪਹਿਲੇ ਰਾਊਂਡ ਦੇ ਵਿੱਚ ਵੀ ਉਹ ਕੁਝ ਖਾਸਾ ਕਮਾਲ ਨਹੀਂ ਕਰ ਪਾਏ ਸੀਗੇ। ਕੇਐਲ ਰਾਹੁਲ, ਇਹਨਾਂ ਦੀ ਜਗ੍ਹਾ ਖਤਰੇ ਦੇ ਵਿੱਚ ਆ ਸਕਦੀ ਹੈ ਕਿਉਂਕਿ ਬਾਹਰ ਬੜੇ ਦਿੱਗਜ ਪਲੇਅਰਸ ਬੈਠੇ ਨੇ ਖੇਡਣ ਨੂੰ। ਸਰਫਰਾਜ਼ ਖਾਨ ਜੋ ਡੋਮੈਸਟਿਕ ਕ੍ਰਿਕਟ ਦੇ ਵਿੱਚ ਬਹੁਤ ਅੱਛੀ ਪਰਫਾਰਮੈਂਸ ਦੇ ਚੁੱਕੇ ਨੇ, ਉਹ ਕੇਐਲ ਰਾਹੁਲ ਉਸ ਚੀਜ਼ ਦਾ ਪ੍ਰੈਸ਼ਰ ਹੈ, ਬਟ ਉਹਨਾਂ ਨੂੰ ਸੈਕਿੰਡ ਇਨਿੰਗਸ ਦੇ ਵਿੱਚ ਕੁਝ ਕਮਾਲ ਕਰਕੇ ਦਿਖਾਣਾ ਪਏਗਾ। ਜਡੇਜਾ 86 ਰਨਸ ਬਣਾ ਕੇ ਆਊਟ ਹੋਏ। ਅਸ਼ਵਿਨ ਇਸ ਮੈਚ ਦੇ, ਇਸ ਇਨਿੰਗਸ ਦੇ ਹਜੇ ਤੱਕ ਸਟਾਰ ਨੇ, 113 ਰਨਸ। ਆਕਾਸ਼ਦੀਪ ਜੋ ਗੇਂਦਬਾਜ਼ ਨੇ, 17 ਰਨਸ ਬਣਾਏ ਉਹਨਾਂ ਨੇ ਤੇ ਜਸਪ੍ਰੀਤ ਬੁਮਰਾਹ 7 ਰਨਸ ਬਣਾ ਕੇ ਆਊਟ ਹੋਏ ਨੇ। ਤੇ ਹੁਣ ਬੰਗਲਾਦੇਸ਼ ਦੀ ਜੋ ਟੀਮ ਹੈ ਉਹ ਪਾਰੀ ਖੇਡਣ ਦੇ ਲਈ ਮੈਦਾਨ ਦੇ ਵਿੱਚ ਆ ਚੁੱਕੀ ਹੈ। ਤੁਹਾਨੂੰ ਇਸ ਮੈਚ ਦੀ ਸਾਰੀ ਜਾਣਕਾਰੀ ਅਸੀਂ ਦੱਸਦੇ ਰਹਾਂਗੇ dainiksavera TV ਤੇ। ਮੈਂ ਹਿਮਾਂਸ਼ੂ, ਦੇਖਦੇ ਰਹੋ dainiksavera TV। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।